ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿੱਥੇ ਬੋਟਾ ਨੂੰ ਮੱਦੇਨਜ਼ਰ ਰੱਖਦੇ ਹੋਏ ਚਕੰਨੀ ਤੇ ਦਰੁਸਤੀ ਜਿਹੜੀ ਬਰਤੀ ਜਾ ਰਹੀ ਹੈ ਉਸੇ ਤਹਿਤ ਸ੍ਰੀ ਅਸ਼ਵਨੀਪੂਰ ਆਈਪੀਐਸ ਅਸਸ ਦੀ ਤਰਨਤਾਲ ਸ੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰਨ ਦੀਆਂ ਹਦਾਇਤਾਂ ਦੇ ਤਹਿਤ ਜਿਹੜੀ ਹੈ ਮਲਟੋਆ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝੀ ਵਲਤਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸਲ ਹੋਈ ਹੈ ਇਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਬਾਦਰ ਨਗਰ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਇੱਕ ਜਿਹੜੀ ਆ ਕ੍ਰੇਟਾਕਾਰ ਜਿਹੜੀ ਇਸ ਆਪਰੇਸ਼ਨ ਦੇ ਦੌਰਾਨ ਰਿਕਵਰ ਕੀਤੀ ਹੈ ਤੇ ਸੁਖਵੀਰ ਸਿੰਘ ਰਵਿੰਦਰ ਸਿੰਘ ਤੇ ਮਨਪ੍ਰੀਤ ਤਿੰਨ ਜਿਹੜੇ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਤਿੰਨਾਂ ਦੇ ਕੋਲੋਂ ਜਿਹੜੀ ਆ ਪਹਿਲਾਂ 260 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਫਿਰ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤੇ ਫਰਦਰ ਇਨਕਸ਼ਾਫ ਮੁਤਾਬਕ 255 ਗ੍ਰਾਮ ਜਿਹੜੀ ਆ ਹੈਰੋਨ ਹੋਰ ਰਿਕਵਰ ਹੋਈ ਜੰਦੀ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਕਾਰ ਦੇ ਵਿੱਚ ਜਿਹੜੇ 4-3 ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਿਨ੍ਹਾਂ ਦੇ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਇਹਦੇ ਵਿੱਚ ਜਿਹੜੀ ਆਪਰੇਸ਼ਨਲ ਵਰਕ ਆ ਉਹਦੇ ਵਿੱਚ ਸਾਨੂੰ ਜਿਹੜਾ ਉਹ ਖਿਆਈ ਹੁੰਦੀ ਆ ਇਹਨਾਂ ਨੂੰ ਗ੍ਰਿਫਤਾਰ ਜਲ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਨ ਦੇਵਾਂਗਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਬੀਐਸਐਫ ਤੇ ਪੰਜਾਬ ਪੁਲਿਸ ਆ ਜਿੱਥੇ ਬਾਰਡਰ ਡੈਚ ਕਰਨੀ ਆ ਉੱਥੇ ਅਸੀਂ ਫੀਲਡ ਇਲਾਕੇ ਦੇ ਵਿੱਚ ਵੀ ਜੁਆਇੰਟ ਆਪਰੇਸ਼ਨ ਕਰਦੇ ਰਹੇ ਹਾਂ ਜਿੱਥੇ ਸਾਨੂੰ ਇਹ ਕਾਮਯਾਬੀ ਮਿਲੀ ਆ ਜਦੇ ਵਿੱਚ 515 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਆ ਜਿਸ ਸੰਬੰਧੀ ਥਾਣਾ ਬਲਟੋਆ ਵੀ ਕੇ ਐਫਆਈਆਰ ਨੰਬਰ 36 ਡੇਟਡ 13 5 24 ਜਿਹੜੀ 21 ਅ ਐਨਡੀਪੀਆਰ ਸੈਕਟਰ ਦੇ ਥੱਲੇ ਜਿਹੜਾ ਮੁਕੇਸ਼ ਰਜਿਸਟਰ ਕੀਤਾ ਗਿਆ ਉਥੇ ਨਾਲ ਦੀ ਨਾਲ ਜਿਹੜੀ ਸਾਡੀ ਬਾਰਡਰ ਤੇ ਵੀ ਸਾਂਝੀ ਬਾਲਤਾ ਉਹ ਵੀ ਬੜੀ ਜਿਹੜੀਆਂ ਪੋਜੀਟਿਵ ਰਿਜ਼ਲਟ ਲਿਆ ਰਹੀ ਹੈ ਉਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਇੱਕ ਹੋਰ ਐਫਆਈਆਰ ਜਿਹੜੀ ਆ ਉਹ ਥਾਣਾ ਬਲਟੋਆ ਵਿਖੇ ਦਰਜ ਹੋਈ ਆ ਤੇ ਕਾਲੀਆ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਪੈਕੇਟ ਪਿਆ ਦਿਖਾਈ ਦਿੱਤਾ ਜਿਸ ਦਾ ਸਾਂਝਾ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਰਲ ਕੇ ਕੀਤਾ ਤੇ ਪੈਕੇਟ ਦੇ ਵਿੱਚੋਂ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਹਰੰਤ ਕਬਰ ਹੋਈ ਜਿਹੜੀ ਆ ਇਹ ਹੈਰਨ ਰਿਕਵਰ ਕਰਕੇ ਇਹਦਾ ਵੀ ਜਿਹੜਾ ਵੱਖਰਾ ਕੇਸ ਥਾਣਾ ਬਲਟੋਆ ਵਿਖੇ ਦਰਜ ਰਜਿਸਟਰ ਕਰਾਇਆ ਗਿਆ ਦੋਨਾਂ ਮੁਕਦਮਿਆਂ ਦੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਹੈ ਤੇ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਜਿਹੜੇ ਆ ਉਹ ਵੀ ਖੰਘਾਲੇ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਹੈਰਨ ਬਾਰਡਰ ਤੋਂ ਮਿਲੀ ਆ ਉਹ ਸਬੰਧੀ ਵੀ ਜਿਹੜੀ ਸਾਡੀ ਟੈਕਨੀਕਲ ਐਨਾਲਿਸਿਸ ਆ ਡੰਪ ਚੁੱਕਣਾ ਜਾਂ ਜਿਹੜੀ ਮੈਨੂਅਲ ਇਨਫੋਰਮੇਸ਼ਨ ਆ ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਵਿੱਚ ਸ਼ਾਮਲ ਵਿਅਕਤੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਜੇ ਤੁਸੀਂ ਥੋੜੇ ਜਿਹਾ ਸਮੇਂ ਦੀ ਗੱਲ ਕਰੋ ਤੇ 101 ਬਟਾਲੀਅਨ ਤੇ 103 ਬਟਾਲੀਅਨ ਜਿਹੜੀ ਬੀਐਸਐਫ ਆ ਤੇ ਪੰਜਾਬ ਪੁਲਿਸ ਹੈ ਦੀ ਸਾਂਝੀ ਬਾਲਤਾ ਦਾ ਨਤੀਜਾ ਵੀ ਕਿਲੋਆਂ ਦੇ ਵਿੱਚ ਅਸੀਂ ਹਰ ਉਹਨਾਂ ਨੂੰ ਰਿਕਵਰ ਕਰ ਚੁੱਕੇ ਆ ਤੇ ਕਈ ਦਰਜਨਾਂ ਦੇ ਕਰੀਬ ਜਿਹੜੇ ਅਸੀਂ ਡਰੋਨ ਬਰਾਮਦ ਕਰ ਚੁੱਕੇ ਆ ਤੇ ਸਾਡੀ ਜਿਹੜੀ ਮੁਹਿੰਮ ਆ ਉਹ ਸਮਗਲਰਾਂ ਦੇ ਖਿਲਾਫ ਤੇ ਮਾੜੇ ਅੰਸਰਾਂ ਦੇ ਖਿਲਾਫ ਇਸੇ ਤਰ੍ਹਾਂ ਜਾਰੀ ਹੈ